ਬਸ ਸਬਜ਼ੀ ਤੇ ਪੂੜੀਆਂ ਕਿੱਧਰ ਗਈਆਂ ਬਈ?
ਪੂਰੀਆਂ ਆਉਣੀਆਂ, 2 ਮਿੰਟ ਰੁਕ।
ਖਾਣੀ ਹੈ?
ਬਾਈ ਨਹੀਂ, ਇੱਧਰ ਇੱਕ ਦੇ ਦੋ।
ਪਲੇਟਾਂ ਉਧਰਲੇ ਪਾਸੇ ਖੜੇ ਨੂੰ ਦੇਣੀਆਂ।
ਠੀਕ ਹੈ ਜੀ।
ਇੱਧਰ ਪੇ ਦੇਣੀ ਨੇ ਆਪਾਂ।
ਓਏ ਵਿਸ਼ੂ, ਅੰਮੂ ਤੋਂ ਚਾਬੀ ਫੜੀ ਸਕੂਟਰੀ ਦੀ।
ਤੇ ਤੁਸੀਂ ਭੰਡਾਰਾ ਲਾਇਆ ਗਿਆ, ਕਿਹਨਾਂ ਵੱਲੋਂ ਲਾਇਆ ਗਿਆ ਜੀ ਇਹ?
ਇਹ ਵਸ਼ਿਸ਼ਟ ਪਰਿਵਾਰ ਵੱਲੋਂ ਲਾਇਆ ਗਿਆ ਜੀ। ਕੋਟਕਪੂਰੇ ਦਾ ਵਸ਼ਿਸ਼ਟ ਪਰਿਵਾਰ, ਸ਼ਰਮੇ ਪਰਿਵਾਰ ਹੈਗੇ ਅਸੀਂ ਜੀ। ਸਾਰੇ ਸ਼ਰਮੇ ਪਰਿਵਾਰ ਦੇ ਵਿੱਚੋਂ ਸਾਂਝਾ ਇਹ ਕੀਤਾ ਗਿਆ ਉਪਰਾਲਾ ਤੇ ਉਸ ਦੇ ਵਿੱਚ ਅਸੀਂ ਬਾਬਾ ਆਪਣੇ ਸਮਾਧ ਵਾਲੇ ਸਾਡੇ ਬਾਬਾ ਜੀ ਹੈਗੇ ਆ, ਉਹਨਾਂ ਦੇ ਯਾਦ ਵਿੱਚ ਤੇ ਇੱਕ ਸਾਡੇ ਬੱਚੇ ਦੀ ਮੈਰਿਜ ਐਨੀਵਰਸਰੀ ਅੱਜ, ਉਸ ਕਰਕੇ ਅਸੀਂ ਲਾਇਆ ਗਿਆ ਹੈ। ਇਹ ਸਾਰੀ ਸੰਗਤ ਦੇ ਸਹਿਯੋਗ ਨਾਲ, ਕੋਟਕਪੂਰੇ ਸੰਗਤ ਦੇ ਸਹਿਯੋਗ ਨਾਲ ਲਾਇਆ ਗਿਆ ਹੈਗਾ ਤੇ ਅਸੀਂ ਇਹ ਸੰਪੂਰਨ ਚਾਹੁੰਦੇ ਹਾਂ ਬਾਬੇ ਦੀ ਕਿਰਪਾ।
ਅੱਜ ਬਾਬਾ ਜੀ ਵੱਲੋਂ ਲਾਏ ਗਏ, ਉਹਨਾਂ ਦਾ ਕੋਈ ਮਾੜਾ ਥੋੜਾ ਇਤਿਹਾਸ ਦੱਸੋ ਥੋੜ੍ਹਾ।
ਬਾਬਾ ਸਮਾਧ ਵਾਲਾ, ਸਾਡੇ ਬਜ਼ੁਰਗ ਸਾਡੇ ਬਾਬੇ ਸਮਾਧ ਵਾਲੇ ਨਾਂ ਦੇ ਵੱਜਦੇ ਆ ਜੀ ਉਹ। ਉਹਨਾਂ ਦੇ ਸਮਾਧੀ ਦੇ ਤਾਂ ਕਰਕੇ ਅਸੀਂ ਇਹ ਲੰਗਰ ਲਾ ਰਹੇ ਹਾਂ ਅੱਜ। ਇਹ ਉਸ ਬਾਬੇ ਦੀ ਸਮਾਧ ਦੇ ਵਿੱਚ ਅਸੀਂ ਇੱਥੇ ਮੱਥਾ ਟੇਕਣ ਆਉਂਦੇ ਹਾਂ ਹਰ ਦੀਵਾਲੀ ਵੇਲੇ, ਦੁਸਹਿਰੇ ਵੇਲੇ, ਤੇ ਉਸ ਮੁਤਾਬਕ ਅਸੀਂ ਕਦੇ ਜ਼ਿੰਦਗੀ 'ਚ ਪਹਿਲੀ ਵਾਰੀ ਇਹ ਲੰਗਰ ਲਾ ਰਹੇ ਹਾਂ ਅਸੀਂ। ਕੋਸ਼ਿਸ਼ ਹੈ ਸਾਡੀ ਹਰ ਸਾਲ ਇਸੇ ਤਰ੍ਹਾਂ ਲੰਗਰ ਚੱਲਦਾ ਰਹੇ ਬਾਬੇ ਦੀ ਕਿਰਪਾ ਨਾਲ, ਤਾਂ ਅਸੀਂ ਲੰਗਰ ਲਾਉਂਦੇ ਰਹੀਏ।
ਜੀ, ਇਹ ਜਿਹੜਾ ਲੰਗਰ ਲਾਇਆ ਗਿਆ ਸ਼ਿਵ ਕੁਮਾਰ ਵੱਲੋਂ, ਤੇ ਇਹ ਬਹੁਤ ਵਧੀਆ, ਬਹੁਤ ਸਾਫ਼ ਸੁਥਰੇ ਢੰਗ ਨਾਲ ਬਹੁਤ ਵਧੀਆ ਪ੍ਰਸ਼ਾਦਾ, ਪੂਰੀਆਂ, ਜਲੇਬੀਆਂ ਜਿਹੜੀਆਂ ਲੋਕਾਂ ਨੂੰ ਲੰਗਰ ਦੇ ਤੌਰ ਤੇ ਵਰਤਾਈਆਂ ਗਈਆਂ। ਲੋਕ ਬੜੇ ਖੁਸ਼ ਹੈ। ਬਾਕੀ ਇਹਨਾਂ ਦੇ ਵੱਡੇ ਵਡੇਰਿਆਂ ਵੱਲੋਂ ਜਿਹੜੇ ਇੱਥੇ ਸਮਾਧੀ ਹੈ, ਉਹਦੀ ਜੈ ਜੈਕਾਰ ਹੈ। ਜੈ।